ਓਏ ਮਿੰਟੂ, ਚੱਲ ਪੁੱਤ ਤੂੜੀ ਚੱਕ ਕੇ ਲਿਆਈਏ।
ਉਹ ਯਾਰ ਕਾਹਨੂੰ ਯਾਰ ਪਾਪੇ, ਇੰਨੀ ਤਾਂ ਗਰਮੀ ਆ ਯਾਰ।
ਓਏ ਮੇਰੀ ਗੱਲ ਸੁਣ, ਮੌਸਮ ਹਨੇਰੀ ਵਾਲਾ ਹੋਇਆ ਪਿਆ, ਸਾਰੀ ਉੱਡ ਜੂ, ਮੁੜ ਕੇ ਪਾਵਾਂਗੇ ਕੀ ਪਸ਼ੂਆਂ ਨੂੰ ਓਏ?
ਆ ਮੈਥੋਂ ਨਹੀਂ ਚਾਹੀਦਾ ਯਾਰ, ਗਰਮੀ ਬੜੀ ਆ।
ਮੈਂ ਪਿੰਡ 'ਚ ਵੀ ਜਾ ਕੇ ਆਇਆ, ਮੈਨੂੰ ਕੋਈ ਬੰਦਾ ਨਹੀਂ ਮਿਲਿਆ, ਨਾ ਕੋਈ ਦਿਹਾੜੀਆ ਮਿਲਿਆ। ਤੂੜੀ ਚਕਾ ਦੇ ਬੰਦਿਆਂ ਨੂੰ, ਹੁਣ ਸਿੱਟ ਦਿਆਂਗੇ ਆਪਾਂ ਚੱਕ ਕੇ ਅੰਦਰ।
ਉਹ ਯਾਰ ਕਿਉਂ ਯਾਰ ਐਂ ਕਰਦਾ ਹੁੰਦਾ ਯਾਰ।
ਕੌਂ ਕੌਂ ਯਾਰ ਨਹੀਂ, ਆਖੇ ਲੱਗ ਜਾਇਆ ਕਰ। ਦੁੱਧ ਨੂੰ ਤਾਂ ਹੱਥ ਨੇ ਚੱਕ ਲੈਣਾ, ਗੜਬੀ ਉਹਦੀ ਪਾ ਦਿਓ ਮੈਨੂੰ, ਦਹੀਂ ਨਹੀਂ ਮੁੱਕਣ ਦਿੰਦਾ। ਬਣਾਓ, ਐ ਕਰੋ, ਪਾਏਗਾ ਕਿ ਉਹਨਾਂ ਨੂੰ ਫਿਰ?
ਆਇਆ ਯਾਰ ਉਹ ਹਟਦੀ ਨਹੀਂ ਗਾ, ਦੁਪਹਿਰੀ ਲੱਗ ਜਾਣਾ ਯਾਰ।
ਆ ਜਾ ਯਾਰ, ਨਾਲੇ ਨਾ ਨਿਕਲਿਆ ਕਰੋ ਮੋਬਾਈਲਾਂ ਜਾਂ ਚੋਂ। ਗਿਆ ਬਗਿਆ ਮੇਰਾ ਪੁੱਤ, ਆ ਜਾ, ਤੁਰ ਪਾ ਯਾਰ।
ਪਾਪੇ ਯਾਰ ਗਰਮੀ ਬਾਹਲੀ ਆ, ਮੈਂ ਨਿੰਬੂ ਪਾਣੀ ਪੀ ਕੇ ਆਉਣਾ ਚੰਗਾ।
ਗਰਮੀ ਤਾਂ ਹਟਾ ਦੂੰ ਲੱਗਣਾ ਮੈਂ ਤੈਨੂੰ, ਨਿੰਬੂ ਪਾਣੀ ਤੈਨੂੰ ਹੁਣੀ ਨਾ ਪੈਂਦਾ ਰਸਨਾ ਮੈਂ।
ਉਹ ਯਾਰ ਪੀ ਆਉਣ ਦੇ ਪਾਪੇ ਯਾਰ।
ਕੰਮ ਕਰਾ ਦੇ ਬੰਦਿਆਂ ਵਾਂਗੂ, ਅੱਜ ਕੰਮ ਕਿਹਾ ਹੈਗਾ ਡੱਕਾ ਤੋੜ ਕੇ ਰਾਜੀ ਨਹੀਂ।
ਆ ਨਿੰਬੂ ਪਾਣੀ ਤਾਂ ਪੀ ਆਉਣ ਦੇ ਫਿਰ।
ਤੁਹਾਡੇ ਬੱਸ ਦੀ ਗੱਲ ਨਹੀਂ, ਤੈਨੂੰ ਪਤਾ ਸਾਰੇ ਘਰਾਂ 'ਚ ਹੁਣ ਦੁੱਧ ਮੁੱਲ ਦਾ, ਤੀਹ ਪਰਸੈਂਟ ਲੋਕਾਂ ਕੋਲੇ ਪਸ਼ੂ ਰਹਿ ਗਏ ਆ ਤੁਹਾਡੇ ਲੱਛਣਾਂ ਕਰਕੇ, ਇਹ ਜਾਂ ਕਰਕੇ।
ਉਹ ਯਾਰ ਪਾਪੇ ਯਾਰ ਕਰ ਲੈਣਾ ਯਾਰ, ਤੂੰ ਮੈਨੂੰ ਕਹਿ ਦੂਗਾ।
ਕਰ ਲਾ ਨਾਲੇ ਨਾ, ਭਾਪੇ ਨਹੀਂ ਕਰਿਆ ਹੁਣ ਤੱਕ, ਤੂੰ ਡੱਕਾ ਤੋੜਿਆ ਕਦੇ? ਚੱਲ ਆ ਇੱਧਰ ਚਕਾ ਤੂੜੀ।
ਯਾਰ ਨਿੰਬੂ ਪਾਣੀ ਪੀ ਆਉਣ ਦੇ।
ਮੈਥੋਂ ਨਾ ਤੰਗਲੀਆਂ ਖਾਏਗਾ, ਪਿੱਠ ਤੇ ਆ ਜਾ ਕਰਾਂ।
ਉਹ ਕਾਸ਼, ਤੇਰੀ ਲੋਅਰ ਟੀ-ਸ਼ਰਟ ਕਿੱਥੇ, ਨਾਲੇ ਬੂਟ ਕਿੱਥੇ ਆ?
ਬਾਈ ਮੋਟਰਸਾਈਕਲ ਤੇ ਕਿੱਟ ਪਈ ਆ, ਉਹ ਚ ਪਈ ਆ।
ਤੇ ਤੇਰੇ ਗੰਢਿਆ ਤੂੰ ਕੀ ਹਾਲ ਆ, ਬੂਟ ਕਿੱਥੇ ਆ?
ਉਹ ਮੇਰੇ ਵੀ ਉਸੇ ਕਿੱਟ 'ਚ ਪਏ ਨੇ ਮੋਟਰਸਾਈਕਲ ਤੇ।
ਠੀਕ।
ਸਾਨੂੰ ਤਾਂ ਕਹੀ ਜਾਂਦਾ, ਪਰ ਤੇਰੇ ਕੱਪੜੇ ਕਿੱਥੇ ਆ?
ਮੇਰੇ ਬਾਈ ਮੋਟਰਸਾਈਕਲ ਤੇ ਕਿੱਟ ਪਈ ਆ, ਉੱਥੇ ਆ।
ਉਹ ਬੰਦੀ ਥੋੜੇ, ਆਪਾਂ ਕੀ ਕਰੀਏ ਹੁਣ?
ਫਿਰ ਹੁਣ ਮਿੰਟੂ ਨੂੰ ਪੁੱਛ ਲੈਣਾ ਮੈਂ।
ਮਿੰਟੂ ਨੂੰ ਪੁੱਛ ਲੈ ਫੋਨ ਲਾ ਕੇ। ਚੱਲ ਪਤਾ ਕਰ।
ਹੈਲੋ, ਉਹ ਮਿੰਟੂ ਕਿੱਥੇ ਆ? ਉਹ ਯਾਰ ਤੈਨੂੰ ਦੱਸਿਆ ਤਾਂ ਸੀਗਾ ਵੀ ਅੱਜ ਆਪਣਾ ਮੈਚ ਆ, ਆਪਾਂ ਜਾਣਾ ਹੈਗਾ।
ਉਹ ਮੈਂ ਵੀ ਟੂਰਨਾਂਮੈਂਟ ਤੇ ਆ। ਹਾਂ, ਨਾ ਨਾ ਮੈਂ ਉਹ ਤੂੜੀ ਵਾਲੇ ਟੂਰਨਾਂਮੈਂਟ ਤੇ ਆ ਬਾਈ ਯਾਰ। ਉਹ ਨਾ ਮੈਂ ਨਹੀਂ ਆਉਂਦਾ ਭਰਾਵਾ ਯਾਰ, ਮੈਂ ਬਾਪੂ ਕੋਲ ਅੰਗਲੀ ਚੱਕੀ ਖੜਾ ਕੋਲੇ। ਉਹ ਤੂੜੀ ਪਾਉਣਾ ਯਾਰ ਖੇਤ, ਬੰਦਾ ਨਹੀਂ ਮਿਲਿਆ ਯਾਰ ਘੁੰਮਣਦੀਪ।
ਕਿਹਦਾ ਫੋਨ ਆ ਓਏ?
ਉਹ ਖੜਦਾ ਬਾਪੂ ਯਾਰ, ਮੈਨੂੰ ਨਹੀਂ ਪਤਾ,
ਅੱਧਾ ਕਿੱਲਾ ਬਾਹੀ ਆਇਆ, ਪੈਂਤੀ ਫੋਨ ਆ ਗਏ ਤੈਨੂੰ ਸੁਖਬੀਰ ਬਾਦਲਾਂਗਾ।
ਮੈਨੂੰ ਨਹੀਂ ਪਤਾ ਯਾਰ ਬਾਪੂ, ਤੁਸੀਂ ਕਰ ਲਓ ਯਾਰ ਆ ਕੇ ਖੇਤ ਗੱਲ।
ਬਾਪੂ ਗੱਲ ਦਾ ਸਮਾਰ ਕੇ ਕਰ ਲੈ, ਬਾਪੂ ਤੇਰਾ ਆ ਖੜਾ ਹੈਗਾ, ਫੋਨ ਤਾਂ ਕਿਸੇ ਦਾ ਹੋਰ ਆ। ਕੌਣ ਸੀ?
ਓਏ ਕੱਟਦਾ ਯਾਰ ਪਾਪੇ ਯਾਰ।
ਕੱਟਦਾ ਨਾਲੇ ਨਾ ਕੱਟਦਾ, ਕੌਣ ਸੀ?
ਉਹ ਆ ਮੁੰਡੇ ਸੀਗੇ, ਕਹਿੰਦੇ ਖੇਡਣ ਜਾਣਾ।
ਖੇਡਣ ਜਾਣਾ ਨਾਲੇ ਨਾ, ਜੋੜਾ ਦੀ ਨਾ ਟੁੱਟਿਆ ਜਾ ਮੇਰਾ।
ਆ ਫੜਾ ਦੇ ਹੁਣ।
ਫੜਾ ਦੇ ਨਾਲ ਪੱਲੀ ਫੜੇ ਇਧਰੋਂ।
ਕੀ ਬਣਿਆ?
ਉਹ ਯਾਰ ਉਹ ਤਾਂ ਤੂੜੀ ਪਾਈ ਜਾਂਦਾ ਖੇਤ, ਤਾਂ ਬਾਪੂ ਉਹਦਾ ਗਾਲਾਂ ਕੱਢੀ ਜਾਂਦਾ ਉਹਨੂੰ।
ਚੱਲ ਆਪਾਂ ਖੇਤ ਵਗ ਜਾਂਦੇ ਫਿਰ ਆਪਾਂ। ਉਹ ਕੋਈ ਨਾ, ਬਾਪੂ ਨਾਲ ਮੇਰੀ ਲਿਹਾਜ਼ ਵਾਲੀ ਐ।
ਦੇਖ ਲਾ।
ਤਾਇਆ ਮੰਨੂ ਮੇਰੀ ਗੱਲ ਯਾਰ।
ਚਲੋ ਫਿਰ ਆਜੋ।
ਚੱਲ ਫਿਰ ਚੱਲਦੇ ਆਂ।
ਉਹ ਤੈਨੂੰ ਕੀ ਹੋ ਗਿਆ ਹੁਣ, ਪਿੱਛੇ ਜੇ ਲੁਕੀ ਜਾਂਦਾ ਕਿਉਂ?
ਬਾਈ ਮੈਂ ਨਹੀਂ ਜਾਂਦਾ, ਉਹਦਾ ਬਾਪੂ ਬਾਹਲਾ ਭੈੜਾ ਬਾਈ, ਦੋ ਤਿੰਨ ਵਾਰੀ ਪਹਿਲਾਂ ਸਾਡੇ ਘਰੇ ਲਾਂਭਾ ਦੇ ਗਿਆ, ਉਹ ਤਾਂ ਮੈਨੂੰ ਸੂਈ ਕੁੱਤੀ ਵਾਂਗੂ ਪੈਂਦਾ ਬਾਈ।
ਓਏ ਓਏ ਇਹਦੇ ਨਾਲ ਬੜੀ ਲਿਆ ਜਾ, ਉਹਦੀ ਨਹੀਂ ਕੁਛ ਕਹਿੰਦਾ।
ਓਏ ਆ ਜਾ,
ਨਾ ਬਾਈ, ਮੈਂ ਤਾਂ ਸੂਈ ਕੁੱਤੀ ਵਾਂਗੂ ਪੈਂਦਾ ਬਾਈ ਉਹ, ਪਹਿਲਾਂ ਦੋ ਤਿੰਨ ਵਾਰੀ ਪਹਿਲਾਂ ਕਹਿ ਗਏ ਸਾਨੂੰ, ਉਹ ਤਾਂ ਮੇਰੇ ਇੱਕ ਦਿਨ ਮਗਰ ਜੋੜਾ ਲੈ ਕੇ ਪੈ ਗਿਆ ਸੀ।
ਓਏ ਐਵੇਂ ਡਰੀ ਜਾਂਦਾ ਤੂੰ।
ਨਹੀਂ ਬਾਈ, ਮੈਂ ਨਹੀਂ ਜਾਂਦਾ, ਤੁਸੀਂ ਜਾਓ।
ਚੱਲ ਫਿਰ ਉੱਥੇ ਖੜ ਜਾ ਤੂੰ ਜਾ ਕੇ।
ਖੜ ਜਾ ਮੋਟਰਸਾਈਕਲ ਕੋਲ ਜਾ।
ਆਇਆ ਗੰਢਿਆ ਆਪਾਂ ਜਾ। ਉਹ ਲੱਗੇ ਪਏ ਆ।
ਲੜ ਫੜ ਲਾ, ਲੜ ਸਮਾਰ ਕੇ ਕੀਤਾ ਅੱਗੇ ਜੇ ਗਿਣੀ ਜਾਨਾ।
ਇਹ ਨਾ ਬਾਪੂ।
ਤਾਇਆ ਜੀ ਸਤਿ ਸ੍ਰੀ ਅਕਾਲ।
ਤਾਇਆ ਜੀ ਪਰੀ ਬੰਨ।
ਸਤਿ ਸ੍ਰੀ ਅਕਾਲ। ਤੂੰ ਪਰੇ ਰਹਿ ਯਾਰ।
ਪੈਰੀ ਪੈਣਾ ਇਹ ਕਿਵੇਂ ਇੱਥੇ ਓਏ? ਨੀਵੀਂ ਪਾਲੀ ਮੈਸੇਜ ਮੂਸੇਜ ਕਰਿਆ ਹੋਊ ਸਾਲੇ ਮੇਰੇ ਨੇ ਵੀ ਆ ਜਾਓ। ਲੜ ਫੜ ਲਾ ਲੜ।
ਤਾਇਆ ਅਸੀਂ ਖੇਡਣ ਜਾਣਾ ਸੀਗਾ।
ਤਾਇਆ ਆਪਣੀ ਤਾਂ ਪੁਰਾਣੀ ਲਿਹਾਜ਼ ਆ।
ਉਹ ਨਾਲ ਪੜਦਾ ਰਿਹਾ ਤਾਂ ਇਹਦੇ ਲਿਆ ਆ ਪੁਰਾਣੀ ਇਹਦੀ ਵੱਡਾ ਆ ਇਹ ਲਿਆ ਵਾਲਾ। ਲੜ ਫੜ ਓਏ ਤੂੰ,
ਪਾਪੇ ਭਾਈ ਦਾ।
ਤੈਨੂੰ ਮੈਂ ਭੇਜੀ ਖੜਾਂਗਾ ਜਾ ਆਪਣੇ ਨਾਲੇ ਨਾ।
ਉਹ ਤਾਇਆ ਵਗ ਜਾਣ ਦੇ ਨਾ ਯਾਰ, ਕਿਉਂ ਐ ਕਰਦਾ?
ਤਾਇਆ ਅਸੀਂ ਹੁਣੀ ਮੁੜ ਆਉਣਾ।
ਓਏ ਗੱਲ ਸੁਣ ਓਏ, ਖੇਡਣ ਨੂੰ ਤਾਂ ਕਹਿਣਾ ਆ ਗਿਆ ਤੈਨੂੰ ਇਹ, ਜੇ ਤੇਰੇ ਐਡੀ ਹਮਦਰਦ ਆ ਇਹ ਤੂੜੀ ਪਵਾ ਕੇ ਦਿਖਾਉਣ ਨਾਲ ਤੇਰੇ ਇਹ।
ਉਹ ਪਾਪੇ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ।
ਓਏ ਤੁਹਾਡੀਆਂ ਕੱਲੀਆਂ ਖੇਡਣ ਖੁੱਡਣ ਵਾਲੀਆਂ ਆੜੀਆਂ ਨੇ, ਕੰਮ ਕੁਮ ਵਾਲੀਆਂ ਆੜੀਆਂ ਗਈਆਂ। ਉਹ ਟਾਈਮ ਸਾਡੇ ਵੇਰੀ ਹੁੰਦਾ ਸੀਗਾ,
ਲੈ ਐਵੇਂ ਲਾਦਾ ਤੈਨੂੰ, ਐਵੇਂ ਦੇਖੀ ਤੇਰਾ ਐਵੇਂ। ਹਾਂ
ਉਹ ਡੱਕਾ ਨਹੀਂ ਕਰਾਉਂਦੇ ਤੇਰੇ ਨਾਲ ਇਹ।
ਕਰਾਉਣਗੇ ਲੈ।
ਉਹ ਨਾ ਤਾਇਆ ਮੇਰੇ ਯਾਰ ਨੂੰ ਲਾਂਭਾ ਨਾ ਦੇ, ਅਸੀਂ ਖੜਨ
ਹਾਂ
ਉਹ ਯਾਰ ਰਹਿਣ ਦੇ, ਨਾਲੇ ਤੂੰ ਤਾਂ ਖੇਡਣੋਂ ਹਟ ਜਾ ਓਏ।
ਵਾਲੇ ਆ।
ਪਹਿਲਾਂ ਮੈਚ ਜਿੱਤੇ ਨਹੀਂ ਗਏ, ਅੱਗ ਕੱਢੀ ਜਾਂਦਾ ਰਹਿਣਾ।
ਉਹ ਪਾਪੇ ਉਹ ਕਰਾਉਣਗੇ ਕੰਮ ਕਰਾਉਣਗੇ ਉਹ ਯਾਰ ਕਰਾਉਂਗੇ।
ਉਹ ਤਾਇਆ ਮਿਹਣੇ ਕਾਹਤੋਂ ਮਾਰਦਾ ਯਾਰ ਤੂੰ?
ਅਸੀਂ ਹੁਣ ਕਰਾ
ਅਸੀਂ ਫਿਰ ਖੇਡਣ ਜਾਣਾ ਦੇਂਗੇ ਨਾ, ਫਿਰ ਦੇਂਗਾ ਖੇਡਣ ਜਾਣਾ।
ਪੱਕਾ ਹਾਂ ਜਾ ਵੜਿਓ,
ਕੰਮ ਦੱਸ ਕੀ ਆ ਤਾਇਆ?
ਕੰਮ ਦੱਸ ਕੀ ਕਰਨਾ।
ਤੂੜੀ ਪਾਉਣੀ ਆ ਯਾਰ ਮਨਦੀਪ।
ਤੂੜੀ ਚੱਕਣੀ ਆ।
ਇਹ ਤਾਂ ਅਸੀਂ ਹੁਣ ਦੋਨੇ ਹੀ ਚੱਕ ਦਾਂਗੇ ਅਸੀਂ।
ਚੱਲ ਯਾਰ ਹੁਣ ਪਾਈਏ,
ਉਰੇ ਫੜਾ ਦੰਗਲੀ ਜੀ,
ਚਲ ਆਇਆ ਪਾਪੇ ਤੂੰ ਲੈ ਹੁਣ ਭਰ ਦਿੰਦਾ ਇਹ,
ਫੜਾ ਉਰੇ।
ਤੂੰ ਉੱਥੇ ਬੈਠ ਜਾ ਕੇ ਤਾਇਆ, ਠੰਡਾ ਰਹਿ।
ਤੂੰ ਆ ਜਾ,
ਐਵੇਂ ਗਰਮ ਹੋ ਜਾਂਦਾ।
ਕਿਤੇ ਮੈਚ ਵੀ ਜਿੱਤ ਲਿਆ ਕਰੋ ਪਹਿਲਾਂ ਮੇਰੇ ਸਾਲਿਓ। ਆਹ ਦੇਖ ਲੈ ਢਿੱਡਲ ਜਾ, ਉਹ ਪਰਲਾ ਦੇਖ ਲਾ।
ਓ ਯਾਰ ਤਾਇਆ ਤੂੰ ਗਰਮ ਕਾਹਤੋਂ ਹੁੰਨਾ?
ਗਰਮ ਹੋਣਾ ਉਹਦੇ ਥੋੜੇ ਤੇ ਕਰੀ ਜਾਣਗੇ।
ਚੱਲ ਪਾ ਪਾ ਕਰਾਂ।
ਐ ਕਰਤਾ ਜੀ ਬਹੁਤ ਕਰਤਾ ਸਾਡਾ ਲਾਈਵ ਦੇਖ ਲਿਓ।
ਉਹ ਪਾਪੇ ਯਾਰ ਤੂੰ ਜਾ ਯਾਰ ਪਾਪੇ,
ਉਹ ਤਾਇਆ ਆਸ਼ੇ ਵਾਂਗੂ ਗਰਮ ਹੁੰਨਾ ਯਾਰ।
ਵਗ ਜਾ ਉਹਦਾ।
ਉਹ ਪਾਪੇ ਤੂੰ ਜਾ ਯਾਰ, ਤੂੰ ਤੂੰ ਆ ਜਾ ਅੱਜ ਮੈਂ ਤੈਨੂੰ ਉੱਥੇ ਬਹਾ ਕੇ।
ਗੰਡੇ ਲੜ ਫੜ ਇਧਰੋਂ। ਓਏ ਹੁਣ ਚੱਕ ਦਿੰਨੇ ਆ ਯਾਰ, ਗੱਡੀ ਗੱਲ ਆ।
ਕੀ ਉਹ ਤੂੰ ਅੱਖਾਂ ਜਿਹੀਆਂ ਮਾਰੀ ਜਾਂਦਾ ਸੀ, ਸਹੇਲੀਆਂ ਮੈਂ ਤੇਰੀ ਅੱਖਾਂ ਮਾਰਨ ਨੂੰ।
ਉਹ ਯਾਰ ਪਾਪੇ ਯਾਰ ਤੂੰ ਵੀ ਐਵੇਂ ਬੋਲੀ ਜਾਣਾ ਉੱਥੇ, ਤੈਨੂੰ ਮੈਂ ਕਹੀ ਨਾ ਖੜ ਜਾ ਖੜ ਜਾ ਖੜ ਜਾ, ਤੈਨੂੰ ਬਾਅਦ ਚ ਦੱਸੂ ਮੈਂ ਸਕੀਮ ਲਾਈ ਆ ਕੋਈ, ਐਂ ਤਾਂ ਕਰੀ ਜਾਣਾ ਤੈਨੂੰ, ਤੂੰ ਤਾਂ ਗੱਲ ਤਾਂ ਸੁਣਦਾ ਨੀ।
ਉਹ ਯਾਰ ਤੂੰ ਉਹਨਾਂ ਨੂੰ ਤੂੜੀ ਦੇਣਾ ਪੰਡਾਂ ਚ ਕਦੀ ਹੀ ਕੀ ਮੈਨੂੰ ਤੇਰਾ ਪਤਾ।
ਓਏ ਤੂੰ ਐਵੇਂ ਚਕਾ ਦੂੰਗਾ ਮੈਂ ਤੇਰਾ।
ਉਹ ਤੂੰ ਮੇਰਾ ਭੋਲਾ ਪੁੱਤ ਆ,
ਉਹ ਯਾਰ ਪਾਪੇ ਮੇਰੀ ਮੇਰੀ ਗੱਲ ਮੰਨ ਲੈ, ਤੂੰ ਜਾ ਭਾਈ ਜਾ ਜਾ ਪਾਪੇ ਦਾ।
ਉਹ ਮੈਨੂੰ ਤੇਰੀ ਫਿਕਰ ਆ, ਦੁਨੀਆ ਲੁੱਟ ਕੇ ਖਾ ਜੂ।
ਓਏ ਬਾਗ ਜਾ ਯਾਰ, ਆ ਦਾ ਬੁੜਾ ਜਿਹਾ ਤੜਕੀ ਲੱਗ ਗਿਆ।
ਮਿੰਟੂ ਆਪਣੀ ਯਾਰੀ ਕੱਲੀ ਖੇਡਣ ਤੱਕ ਨਹੀਂ, ਆਪਾਂ ਤੇਰੇ ਹਰ ਦੁੱਖ ਸੁੱਖ 'ਚ ਨਾਲ ਖੜੇ ਆ ਬਾਈ।
ਉਹ ਯਾਰ ਤੂੰ ਗੱਲਾਂ ਬਾਹਲੀਆਂ ਮਾਰਦਾ ਯਾਰ ਮਨਦੀਪ, ਛੇਤੀ ਕਰ, ਐਂ ਕਰੋ ਤੁਸੀਂ ਨਵੇੜੋ ਛੇਤੀ ਛੇਤੀ, ਮੈਂ ਬਾਪੂ ਕੋਲੇ ਜਾਇਆ ਮੈਂ ਚੰਗਾ ਤੇ ਬੜਾ ਬੜਾ ਹੋ ਤੂੰ ਬੋਲਣ ਲੱਗ ਜੂ।
ਆ ਲੈ ਕਰਾਂ। ਜਾ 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 ਜਾ।
ਹੁਣ ਤਾਂ ਦੱਸ ਦੇ ਕੀ ਸਕੀਮ ਸੀ।
ਓ ਯਾਰ ਸਕੀਮ ਤਾਂ ਪਾਪੇ ਇਹ ਸੀਗੀ, ਤੂੰ ਕਹਿੰਦਾ ਸੀ ਬੰਦੇ ਨਹੀਂ ਮਿਲਦੇ ਹਨਾ, ਤੂੜੀ ਚੱਕਣੀ ਆ, ਚਕਾਤੀਆਂ ਤੇਰੀ ਤੂੜੀ ਮਿੰਟੋ ਮਿੰਟ, ਮੰਨਦਾ ਤੇਰੇ ਪੁੱਤ ਨੂੰ ਤੂੰ?
ਉਹ ਬੱਲੇ ਸ਼ੇਰਾ ਤੇਰੇ ਦਿਮਾਗੀ ਆ ਨਾ ਓਏ।
ਹਾਂ ਪੂਰਾ, ਮੈਂ ਤੈਨੂੰ ਐਵੇਂ ਥੋੜੀ ਕਹਿੰਦਾ ਸੀ, ਤੈਨੂੰ ਇਸ਼ਾਰੇ ਕਰੀ ਨੇ ਗੱਲ ਹੀ ਨਹੀਂ ਸੁਣਦਾ ਤੂੰ ਤਾਂ।
ਆਈਂ ਕੰਮ ਕਰਾਇਆ ਕਰਾਂਗੇ ਆਪਾਂ ਇਹਨੂੰ ਤਾਂ ਇੱਕ ਅੱਧਾ ਕੰਮ ਜਿਹੜਾ ਕੋਈ ਹੋਰ ਅੜਦਾ ਹੋਇਆ ਹਨਾ, ਨਾਲ ਤਾਂ ਦਿਹਾੜੀ ਬਚਦੀ ਹੈ, ਨਾਲੇ ਕੰਮ ਹਰ ਅੱਧੇ ਘੰਟੇ 'ਚ ਹੀ ਕਰਤਾ ਵਾ।
ਹਾਂ ਤੇ ਹੋਰ ਹੁਣ ਹੋਰ ਘੰਟਾ ਖੇਡਣ ਵਗ ਜਾ ਕਰੂੰ, ਇਹਨਾਂ ਨੂੰ ਐ ਹੋ ਜਾ ਕਰੂਗਾ ਕੱਲ ਨਾ ਨੂੰ ਵੀ ਖੇਡਣ ਆ ਗਿਆ ਸਾਡੇ ਨਾਲ।
ਹਿੰਮਤ ਹੀ ਆ ਨਾ ਬੰਦੇ ਦਾ ਖਰਾ।
ਹਿੰਮਤੀ ਦਾ ਹਿੰਮਤੀ ਪੂਰੇ ਆ, ਪੰਪ ਬਸ ਦੱਬੀ ਰੱਖਿਆ ਕਰ ਕੰਮ ਤੂੰ।
ਹੂੰ, ਥੋੜਾ ਜਿਹਾ ਪੰਪ ਭਾਲਦੇ ਆ ਹਨਾ। ਵੈਰੀ ਗੁੱਡ, ਸ਼ਾਬਾਸ਼, ਜਾਊਂਗਾ ਰਹਿ।
ਹੁਣ ਐ ਕਰੀ ਨਿੰਬੂ ਪਾਣੀ ਪੁੱਛ ਲਈ ਜਾਂਦੇ ਨੂੰ
ਆ ਆਪੇ ਆਪਾਂ ਕਿਹੜਾ ਪਿਆਉਣਾ ਹਨਾ।
ਇਹ ਤਾਂ ਭਾਈ ਨਹੀਂ ਹੈ।
ਉਹ ਕਿੰਨੇ ਚਲਾਕ ਆ ਉਹ ਦੋਨੋਂ ਪਿਓ ਪੁੱਤ, ਭਗਤ ਬੰਦੇ ਤੋਂ ਤੂੜੀ ਚਕਾ ਗਏ। ਕੋਈ ਨਾ ਦੱਸਦਾ ਉਹਨਾਂ ਨੂੰ ਜਾ ਕੇ ਮੈਂ।
ਮਨਦੀਪ, ਤਾਇਆ ਐਵੇਂ ਹੀ ਆਖੀ ਜਾਂਦਾ ਸੀ ਯਾਰੀ ਨਹੀਂ ਯਾਰੀ ਨਹੀਂ, ਆਪਾਂ ਚਕਾ ਤਾ ਨਾ ਮਿੰਟ ਚ ਕਰਤਾ
ਉਹ ਬਾਈ ਉਹ
ਹਾਂ,
ਤੂੜੀ ਦਾ ਕੰਮ।
ਬਾਈ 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 ਉਹ ਆਪਣੇ ਤੇ ਕੋਈ ਯਾਰੀ ਯੂਰੀ ਨਹੀਂ, ਉਹ ਗਿੱਠਾ ਜਿਹਾ ਆਪਣੇ ਤੇ ਸਕੀਮ ਲਾ ਗਿਆ, ਨਾਲੇ ਉਹਦਾ ਪਿਓ।
ਅੱਛਾ,
ਹਾਂ,
ਉਹ ਐਵੇਂ ਮਰੀ ਜਾਂਦਾ।
ਐਵੇਂ ਹੀ ਮਰੀ ਜਾਂਦਾ ਯਾਰ,
ਮੈਂ ਬਈ ਆਪਦੇ ਕੰਨਾਂ ਨਾਲ ਸੁਣ ਕੇ ਆਇਆ, ਅੱਖੀ ਦੇਖ ਕੇ ਆਇਆ।
ਉਹ ਯਾਰ, ਉਹ ਤਾਂ ਆਪਣਾ ਇੰਨਾ ਕਰਦਾਗਾ ਯਾਰ।
ਇੰਨਾ ਬੰਦਾ ਵਧੀਆ ਯਾਰ।
ਉਹ ਨਹੀਂ ਭਰਾਵਾ, ਚਲਾਕ ਨਿਕਲ ਗਿਆ, ਆਪਣੇ ਤੇ ਸਕੀਮ ਲਾ ਗਿਆ ਉਹ ਦੋਨੇ ਪਿਓ ਪੁੱਤ।
ਅੱਛਾ ਯਾਰ,
ਹਾਂ, ਜਾ ਕੇ ਪੁੱਛ ਲਓ ਜਾ ਕੇ।
ਗੁਰਵਿੰਦਰ ਭੈੜੀ ਹੋਈ ਆਪਣੇ ਨਾਲ ਤਾਂ।
ਚੱਲ ਹੁਣ ਕਰਨਾ ਕੀ, ਆਪਣੀ ਮਜਬੂਰੀ ਸੀ ਫਿਰ, ਬੰਦਾ ਹੈ ਨਹੀਂ ਸੀ ਆਪਣੇ ਕੋਲੇ।
ਚੱਲ ਆਇਆ, ਖੇਡਣ ਤਾਂ ਲੈ ਕੇ ਚੱਲਦੇ ਆਂ।
ਚੱਲ ਲੈ ਕੇ ਜਾਵਾਂਗੇ ਹੁਣ ਮਿੰਟੂ ਨੂੰ ਨਾਲ।
ਆ ਜਾ,
ਬਾਈ ਉਹ ਤਾਂ ਮੈਨੂੰ ਲੱਗਦਾ ਨਹੀਂ।
ਆ ਗਏ ਮੁੰਡੇ ਤਾਂ ਹਿੰਮਤ ਹੀ ਹੈ ਨਾ ਕਰ।
ਲੈ ਕੇ ਚੱਲਦੇ ਆਂ। ਚੱਲ ਚੱਲ,
ਹਿੰਮਤੀ ਆ, ਹਿੰਮਤੀ ਆ ਬਾਪੇ।
ਹਾਂ, ਆ ਗਏ ਪੁੱਤ।
ਆ ਜਾ ਮਿੰਟੂ, ਚੱਲੀਏ।
ਨਾ ਬਈ, ਆਪਾਂ ਨਹੀਂ ਜਾਂਦੇ ਯਾਰ, ਮੈਂ ਤਾਂ ਪੈਂਦਾ ਬਾਈ ਪੱਖਾ ਛੱਡ ਕੇ, ਗਰਮੀ ਵਾਲੀ ਆ।
ਯਾਰ ਐਂ ਕਾਹਤੋਂ ਕਰਦਾ?
ਮੇਰੀ ਗੱਲ ਸੁਣੋ ਪੁੱਤ, ਨਿੰਬੂ ਪਾਣੀ ਬਣਾਉਣੇ ਆ ਆਪਾਂ, ਨਿੰਬੂ ਹੈ ਨਹੀਂ ਘਰੇ, ਵੀਹ ਵੀਹ ਰੁਪਏ ਕੱਢੋ।
ਹਾਂ ਤਾਇਆ।
ਹੇ ਲੈ ਦੇ ਚਾਲੀ ਰੁਪਏ ਓਏ।
ਹੋਰ
ਉਹ ਕੰਮ ਤਾਂ ਤੁਹਾਡਾ ਕਰਿਆ ਤਾਇਆ ਯਾਰ।
ਉਹ ਆਪਣਾ ਤੁਹਾਡਾ ਕਿਹੜਾ ਫਰਕ ਹੁੰਦਾ ਕੋਈ, ਲੈ ਸਮਝਦੇ ਨਹੀਂ ਗੱਲ।
ਹੂੰ ਰੱਜੇ ਤੇ ਆਏ ਤੁਹਾਡੇ ਨਿੰਬੂ ਪਾਣੀ ਤੋਂ।
ਨਾਲੇ ਇੱਕ ਗੱਲ ਹੋਰ ਆ, ਟੂਰਨਾਮੈਂਟ ਤੇ ਮੈਂ ਵੀ ਚੱਲਿਆ ਕਰੂੰਗਾ ਹਾਂ ਨੂੰ, ਤੇ ਹੁਣ ਕਿੱਥੇ ਜਾਣਾ ਹੋਇਆ ਸਾਨੂੰ ਦੱਸ ਦਿਓ ਘੰਟਾ ਕੁ ਪਹਿਲਾਂ।
ਪਾਪਾ ਵੀ ਚੱਲਿਆ ਕਰੂਗਾ, ਤਿਆਰੀ ਲਵਾ ਦਾਂਗੇ।
ਆਪਣੇ ਨਾ ਢੋਲਾਂ 'ਚ ਕਣਕ ਪਾਉਣ ਵਾਲੀ ਪਈ ਆ, ਘੰਟਾ ਕੁ ਪਹਿਲਾਂ ਆ ਜਿਓ ਤੇ ਪਾ ਕੇ ਆਪਾਂ ਇਕੱਠੇ ਕਣਕ ਮਿੰਟੇ ਚੱਲ ਪੜਾਂਗੇ।
ਆ ਚੱਲੀਏ ਓਏ।
ਆ ਫੜ ਤੰਗਲੀ ਆਪਦੀ, ਅਸੀਂ ਤਾਂ ਤੁਹਾਡੇ ਘਰ ਤੋਂ ਵੀਹ ਕੋਹ ਦੀ ਦੂਰ ਲੰਘਿਆ ਕਰਾਂਗੇ, ਲੈ ਕੇ ਜਾਣਾ ਤੁਹਾਨੂੰ ਅਸੀਂ ਟੂਰਨਾਮੈਂਟ ਤੇ।
ਉਹ ਕੀ ਹੋ ਗਿਆ, ਗੁੱਸਾ ਕਾਹਨੂੰ ਕਰਦੇ ਹੋ ਯਾਰ?
ਉਹ ਅਸੀਂ ਤਾਂ ਦਿਹਾੜੀ ਤੇ ਬੰਦਾ ਲੈ ਜਾਇਆ ਕਰਾਂਗੇ। ਆਇਆ ਕਹਿੰਦੇ
ਆ ਯਾਰ। ਓਏ ਪਾਪਾ ਬੜਾ ਚੰਗਾ ਗਾ। ਲਾ ਯਾਰ ਪਾਪੇ ਦੇਖੀ
ਪਤਾ ਹੀ ਆ ਚੰਗੇ ਦਾ।
ਚੱਲ ਪੁੱਤ ਚੱਕ, ਆ ਜਾ ਆ ਜਾ, ਜਿਉਂਦੇ ਰਹੋ ਚਿਰੋ।
ਹੋ ਗਏ, ਭੱਜ ਗਏ। ਹਾਂ।